ਇਲੈਕਸ਼ਨ ਕਮਿਸ਼ਨਰ ਆਫ ਇੰਡੀਆ, ਜਿਹੜਾ ਵਿਧਾਨ ਸਭਾ ਤੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਕਰਵਾਉਣ ਵਾਸਤੇ ਦਾ ਜ਼ਿੰਮੇਵਾਰ ਆ, ਉਹਦੇ ਉੱਪਰ ਕਈ ਸਾਲਾਂ ਤੋਂ ਸਵਾਲ ਉੱਠਦੇ ਰਹੇ ਨੇ, ਲੇਕਿਨ ਅੱਜ ਕੱਲ੍ਹ ਬਹੁਤ ਜ਼ਿਆਦਾ ਸਵਾਲ ਉੱਠ ਰਹੇ ਨੇ। ਇੱਕ ਬਹੁਤ ਵੱਡਾ ਵਿਵਾਦ ਬਣ ਗਿਆ ਵਾ। ਇਹਦਾ ਮੁੱਖ ਕਾਰਨ ਕੀ ਆ? ਮੇਰੇ ਮੁਤਾਬਕ ਇਹਦਾ ਮੁੱਖ ਕਾਰਨ ਹੈ ਕਿ ਜਿਹੜਾ ਨਿਯੁਕਤੀ ਦਾ ਸਿਸਟਮ ਹੈ, ਇਲੈਕਸ਼ਨ ਕਮਿਸ਼ਨਰਸ ਦੀ ਨਿਯੁਕਤੀ ਦਾ ਸਿਸਟਮ ਆ, ਉਹੀ ਸਵਾਲਾਂ ਦੇ ਘੇਰੇ ਦੇ ਵਿੱਚ ਆ। ਕਿਉਂਕਿ ਇਲੈਕਸ਼ਨ ਕਮਿਸ਼ਨਰਸ, ਬਹੁਤ ਸਾਰੇ ਲੋਕ ਮੰਨਦੇ ਨੇ, ਵਿਰੋਧੀ ਧਿਰ ਮੰਨਦੇ ਨੇ ਕਿ ਉਹ ਇਲੈਕਸ਼ਨ ਕਮਿਸ਼ਨਰਸ ਦੀ ਨਿਯੁਕਤੀ ਦਾ ਸਿਸਟਮ ਸਹੀ ਨਹੀਂ, ਸੋ ਇਸ ਕਰਕੇ ਸਹੀ ਬੰਦੇ ਉੱਥੇ ਅਪਾਇੰਟ ਨਹੀਂ ਹੁੰਦੇ। ਸਰਕਾਰਾਂ ਜਿਹੜੀਆਂ ਵਾ ਉਹ ਆਪਣੇ ਬੰਦੇ ਉੱਥੇ ਅਪਾਇੰਟ ਕਰਦੀਆਂ ਵਾ ਔਰ ਜਿਹੜੇ ਵੀ ਇਲੈਕਸ਼ਨ ਕਮਿਸ਼ਨਰ ਹੁੰਦੇ ਨੇ ਉਹ ਸਮੇਂ ਦੀ ਸਰਕਾਰ ਦੀ ਹੀ ਮਦਦ ਕਰਦੀਆਂ ਨੇ। ਇਹਦੇ ਉੱਪਰ ਕਾਨੂੰਨ ਬਣਿਆ ਸੀ ਪਹਿਲਾਂ 1900, ਵੈਸੇ ਤੇ ਜਦੋਂ ਸੰਵਿਧਾਨ ਬਣਿਆ ਵਾ, ਕਨਸਟੀਟਿਊਂਟ ਅਸੈਂਬਲੀ ਦੇ ਵਿੱਚ ਵੀ ਇਹਦੇ ਤੋਂ ਬਹੁਤ ਵੱਡੀ ਡਿਬੇਟ ਹੋਈ ਔਰ ਉਦੋਂ ਇਹ ਕਿਹਾ ਗਿਆ ਕਿ ਇਹਦੇ ਤੇ ਕਾਨੂੰਨ ਬਣਾਉਣ ਦਾ ਅਧਿਕਾਰ ਜਿਹੜਾ ਵਾ ਉਹ ਪਾਰਲੀਮੈਂਟ ਦਾ ਹੋਵੇਗਾ ਔਰ ਇਲੈਕਸ਼ਨ ਕਮਿਸ਼ਨ ਦੀ ਨਿਯੁਕਤੀ ਦਾ ਲੈਟਰ ਜਿਹੜਾ ਵਾ ਉਹ ਪ੍ਰੈਜ਼ੀਡੈਂਟ ਆਫ ਇੰਡੀਆ, ਰਾਸ਼ਟਰਪਤੀ ਸਾਈਨ ਕਰੇਗਾ। ਕਾਨੂੰਨ ਬਣਿਆ ਬਾਅਦ ਦੇ ਵਿੱਚ 1991 ਦੇ ਵਿੱਚ, ਜਿਹਦੇ ਤਹਿਤ ਇਲੈਕਸ਼ਨ ਕਮਿਸ਼ਨਰ ਜਿਹੜੇ ਨੇ ਉਹ ਅਪਾਇੰਟ ਹੁੰਦੇ ਰਹੇ। ਲੇਕਿਨ 2023 ਦੇ ਵਿੱਚ ਇਹ ਮਸਲਾ ਸੁਪਰੀਮ ਕੋਰਟ ਤੇ ਪਹੁੰਚ ਗਿਆ। ਸੁਪਰੀਮ ਕੋਰਟ ਨੇ ਇਹਦੇ ਤੇ ਬਹੁਤ ਇੰਟਰਸਟਿੰਗ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਇਹਦਾ ਕਾਨੂੰਨ ਤੇ ਵੈਸੇ ਪਾਰਲੀਮੈਂਟ ਬਣਾ ਸਕਦਾ ਵਾ, ਜੇ ਪਾਰਲੀਮੈਂਟ ਕੋਈ ਕਾਨੂੰਨ ਬਣਾਊਗਾ ਤਾਂ ਠੀਕ ਹੈ, ਜਿੰਨਾ ਚਿਰ ਤੱਕ ਪਾਰਲੀਮੈਂਟ ਕਾਨੂੰਨ ਨਹੀਂ ਬਣਾਉਂਦਾ ਤੇ ਸੁਪਰੀਮ ਕੋਰਟ ਮੁਤਾਬਕ ਜਿਹੜੀ ਨਿਯੁਕਤੀ ਆ ਉਹਦੀ ਸਿਲੈਕਸ਼ਨ ਕਮੇਟੀ ਆ, ਜਿਹੜੀ ਇਲੈਕਸ਼ਨ ਕਮਿਸ਼ਨਰ ਨੂੰ ਨਿਯੁਕਤ ਕਰਨ ਦੀ ਜਿਹੜੀ ਸਿਲੈਕਸ਼ਨ ਕਮੇਟੀ ਆ, ਪਹਿਲਾਂ ਵੈਸੇ ਸਰਚ ਕਮੇਟੀ ਬਣਦੀ ਆ ਔਰ ਜਿਹੜੀ selection committee, search committee selection ਚਾਰ ਜਾਂ ਪੰਜ ਨਾਂ ਦਿੰਦੀ ਆ ਤੇ ਫਿਰ ਸਿਲੈਕਸ਼ਨ ਕਮੇਟੀ ਉਹਨਾਂ ਚੋਂ ਇੱਕ ਨਾਂ ਜਾਂ ਦੋ ਨਾਂ ਜਾਂ ਤਿੰਨ ਨਾਂ ਫਾਈਨਲਾਈਜ਼ ਕਰਦੀ ਆ ਜਿੰਨੀਆਂ ਪੋਸਟਾਂ ਖਾਲੀ ਹੋਣ। ਇਸ ਵੇਲੇ ਤਿੰਨ ਮੈਂਬਰ ਦਾ ਇਲੈਕਸ਼ਨ ਕਮਿਸ਼ਨ ਆ। ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਮੁਤਾਬਕ ਪ੍ਰਧਾਨ ਮੰਤਰੀ, ਲੀਡਰ ਆਫ ਆਪੋਜੀਸ਼ਨ ਤੇ ਚੀਫ ਜਸਟਿਸ ਆਫ ਇੰਡੀਆ, ਇਹ ਉਸ ਕਮੇਟੀ ਦੇ ਮੈਂਬਰ ਹੋਣੇ ਚਾਹੀਦੇ ਨੇ। ਲੇਕਿਨ ਜੇ ਸਰਕਾਰ ਚਾਹਵੇ, ਪਾਰਲੀਮੈਂਟ ਚਾਹਵੇ ਤੇ ਇੱਥੇ ਕਾਨੂੰਨ ਬਣਾ ਸਕਦੀ ਹੈ। ਤਾਂ 2023 ਦੇ ਵਿੱਚ ਜਿਹੜਾ 1991 ਦਾ ਕਾਨੂੰਨ ਸੀ ਉਹਦੇ ਵਿੱਚ ਸੋਧ ਕੀਤੀ ਗਈ, ਨਵਾਂ ਕਾਨੂੰਨ ਬਣਾਇਆ ਗਿਆ, ਜਿਹਦੇ ਤਹਿਤ ਜਿਹੜੀ ਸਰਚ ਕਮੇਟੀ ਆ ਉਹ ਆਪਣੀ ਸਿਫਾਰਿਸ਼ ਦਊਗੀ ਸਿਲੈਕਸ਼ਨ ਕਮੇਟੀ ਨੂੰ ਔਰ ਸਿਲੈਕਸ਼ਨ ਕਮੇਟੀ ਦੇ ਮੈਂਬਰ ਹੋਣਗੇ ਪ੍ਰਧਾਨ ਮੰਤਰੀ, ਇੱਕ ਕੈਬਨਿਟ ਦਾ ਮੰਤਰੀ, ਸੀਨੀਅਰ ਮੰਤਰੀ ਔਰ ਲੀਡਰ ਆਫ ਆਪੋਜੀਸ਼ਨ। ਇਹਦਾ ਮਤਲਬ ਆ ਕਿ ਸਰਕਾਰ ਦੇ ਦੋ ਬੰਦੇ ਹੋਣਗੇ, ਇੱਕ ਲੀਡਰ ਆਫ ਆਪੋਜੀਸ਼ਨ ਹੋਊਗਾ। ਮੈਜੋਰਿਟੀ ਵੋਟ ਚੱਲਦੀ ਆ, ਸੋ 2:1। ਸੋ ਇਸ ਕਾਨੂੰਨ ਦੇ ਤਹਿਤ ਹੁਣ ਨਵੀਆਂ ਨਿਯੁਕਤੀਆਂ ਹੋ ਰਹੀਆਂ ਵਾ। ਇਸ ਵੇਲੇ ਤੁਹਾਨੂੰ ਪਤਾ ਹੀ ਆ ਕਿ ਤਿੰਨ ਇਲੈਕਸ਼ਨ ਕਮਿਸ਼ਨਰਸ ਨੇ। ਚੀਫ ਇਲੈਕਸ਼ਨ ਕਮਿਸ਼ਨਰ ਹੈ ਗਣੇਸ਼ ਕੁਮਾਰ ਔਰ ਦੂਸਰੇ ਦੋ ਇਲੈਕਸ਼ਨ ਕਮਿਸ਼ਨਰ ਨੇ ਡਾਕਟਰ ਸੁਖਬੀਰ ਸਿੰਘ ਸੰਧੂ ਤੇ ਡਾਕਟਰ ਵਿਵੇਕ ਜੋਸ਼ੀ। ਇਹਨਾਂ ਦੀ ਨਿਯੁਕਤੀ ਦੇ ਉੱਪਰ ਸਵਾਲ ਉੱਠ ਰਹੇ ਨੇ। ਤੁਸੀਂ ਸੁਣਿਆ ਹੀ ਆ ਕਿ ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਵੀ ਸਵਾਲ ਚੁੱਕੇ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਇਸ ਕਮੇਟੀ ਦੇ ਵਿੱਚੋਂ ਕਿਉਂ ਕੱਢਿਆ ਗਿਆ।
ਸੋ ਮੇਰਾ ਮੰਨਣਾ ਵਾ ਕਿ ਇਹ ਜਿਹੜੀ ਸੋਧ ਕੀਤੀ ਗਈ ਆ, ਇਹ ਸਹੀ ਨਹੀਂ ਸੀ ਔਰ ਇਸੇ ਕਰਕੇ ਹੀ ਇਹਦੇ ਤੇ ਸਵਾਲ ਉੱਠ ਰਿਹਾ। ਸਾਨੂੰ ਲੋੜ ਆ, ਸਰਕਾਰ ਨੂੰ ਆਪ ਚਾਹੀਦਾ ਵਾ ਕਿ ਜਿਵੇਂ ਸੁਪਰੀਮ ਕੋਰਟ ਨੇ ਕਿਹਾ ਸੀ ਉਹਦੇ ਮੁਤਾਬਕ ਜਾਂ ਜੋ ਪਹਿਲੋਂ ਕਾਨੂੰਨ ਸੀ ਉਹਦੇ ਮੁਤਾਬਕ ਉਹਦੇ ਚੀਫ ਜਸਟਿਸ ਆਫ ਇੰਡੀਆ ਨੂੰ ਲਿਆਂਦਾ ਜਾਵੇ। ਪ੍ਰਧਾਨ ਮੰਤਰੀ, ਚੀਫ ਜਸਟਿਸ ਆਫ ਇੰਡੀਆ ਤੇ ਲੀਡਰ ਆਫ ਆਪੋਜੀਸ਼ਨ, ਇਹ ਤਿੰਨਾਂ ਮੈਂਬਰਾਂ ਦੀ ਇੱਕ ਕਮੇਟੀ ਹੋਣੀ ਚਾਹੀਦੀ ਹੈ। ਜੇ ਇਹ ਹੋ ਜਾਵੇ ਤੇ ਇਹਦੇ ਨਾਲ ਮੇਰੇ ਖਿਆਲ ਕਾਫੀ ਸੁਧਾਰ ਹੋ ਜਾਊਗਾ। ਇੱਕ ਨਿਰਪੱਖ ਸ਼ਖਸ ਜਿਹੜਾ ਵਾ ਉਹ ਇਲੈਕਸ਼ਨ ਕਮਿਸ਼ਨਰ ਨਿਯੁਕਤ ਹੋਵੇਗਾ। ਹੋਰ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਯੋਗਿੰਦਰ ਯਾਦਵ ਨੇ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਸਵਾਲ ਚੁੱਕੇ ਨੇ ਔਰ ਕੁਝ ਮੇਰੇ ਵੀ ਸਵਾਲ ਨੇ। ਜਿਹੜੇ ਸਵਾਲ ਬੁੱਧੀਜੀਵੀਆਂ ਵੱਲੋਂ ਚੁੱਕੇ ਜਾ ਰਹੇ ਨੇ, ਉਹ ਇਹ ਨੇ ਕਿ ਜਦੋਂ ਇਲੈਕਟੋਰਲ ਰੋਲਸ ਦੀ ਰਿਵੀਜ਼ਨ ਬਿਹਾਰ ਦੇ ਵਿੱਚ ਹੋਣੀ ਸੀ ਤੇ ਇਲੈਕਸ਼ਨ ਕਮਿਸ਼ਨਰ ਨੇ ਵਿਰੋਧੀ ਧਿਰਾਂ ਨੂੰ ਕੌਨਫੀਡੈਂਸ ਦੇ ਵਿੱਚ ਕਿਉਂ ਨਹੀਂ ਲਿਆ? ਵਿਰੋਧੀ ਧਿਰ ਵੀ ਸਟੇਕ ਹੋਲਡਰ ਨੇ ਇਹਦੇ ਵਿੱਚ, ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਕਿਉਂ ਨਹੀਂ ਲਿਆ? ਔਰ ਇਹਦੇ 'ਚ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਆਪਣੀਆਂ ਹੀ ਗਾਈਡਲਾਈਨਸ ਸੀ, ਉਹਨਾਂ ਦੀ ਉਲੰਘਣਾ ਕਿਵੇਂ ਕੀਤੀ ਗਈ ਔਰ ਕਿਉਂ ਕੀਤੀ ਗਈ? ਇਲੈਕਸ਼ਨ ਕਮਿਸ਼ਨ ਦੀਆਂ ਆਪਣੀਆਂ ਹੀ ਗਾਈਡਲਾਈਨਸ ਆ ਕਿ ਜਿਹੜੇ ਸਾਲ ਦੇ ਵਿੱਚ ਚੋਣਾਂ ਹੋਣੀਆਂ ਹੋਣ, ਉਸੇ ਸਾਲ ਦੇ ਵਿੱਚ ਚੋਣਾਂ ਤੋਂ ਠੀਕ ਪਹਿਲਾਂ ਇਲੈਕਟੋਰਲ ਰੋਲਸ ਦੀ ਰਿਵੀਜ਼ਨ ਨਹੀਂ ਹੋਣੀ ਚਾਹੀਦੀ। ਬਿਹਾਰ ਦੇ ਵਿੱਚ ਇਸੇ ਸਾਲ ਚੋਣਾਂ ਹੋਣੀਆਂ ਵਾ, ਇਸੇ ਸਾਲ ਇਲੈਕਟੋਰਲ ਰੋਲਸ ਦੀ ਰਿਵੀਜ਼ਨ ਹੋ ਰਹੀ ਹੈ। ਇਹਦਾ ਮਤਲਬ ਆ ਕਿ ਇਲੈਕਸ਼ਨ ਕਮਿਸ਼ਨ ਨੇ ਆਪਣੀਆਂ ਹੀ ਜਿਹੜੀਆਂ ਗਾਈਡਲਾਈਨਸ ਇਸ਼ੂ ਕੀਤੀਆਂ ਹੋਈਆਂ ਵਾ, ਉਹਨਾਂ ਦੀ ਉਲੰਘਣਾ ਕੀਤੀ ਹੈ। ਕਾਨੂੰਨ ਨਹੀਂ ਇਹਦੇ ਤੇ, ਗਾਈਡਲਾਈਨਸ ਹੈ, ਉਹਨਾਂ ਦੀ ਉਲੰਘਣਾ ਕੀਤੀ ਹੈ। ਦੂਜਾ, ਉੱਥੇ ਫਲੱਡਸ ਨੇ। ਫਲੱਡਸ ਦੇ ਦੌਰਾਨ ਇਲੈਕਟੋਰਲ ਰੋਲਸ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਕਿਵੇਂ ਰਿਵਾਈਜ਼ ਹੋ ਸਕਦੇ ਆ? ਜੂਨ 25 ਤੋਂ ਲੈ ਕੇ ਜੁਲਾਈ 25 ਤੱਕ ਇਹ ਰੋਲਸ ਦੀ ਰਿਵੀਜ਼ਨ ਹੋਈ ਹੈ। ਮੌਨਸੂਨ ਦਾ ਸਮਾਂ ਵਾ, ਕਈ ਥਾਵਾਂ ਤੇ ਹੜ੍ਹ ਆਏ ਹੋਏ ਨੇ, ਬਹੁਤ ਜ਼ਿਆਦਾ ਮੌਸਮ ਖਰਾਬ ਆ, ਲੇਕਿਨ ਇਲੈਕਸ਼ਨ ਕਮਿਸ਼ਨ ਨੇ ਇਹਦੇ ਜਵਾਬ ਦੇ ਵਿੱਚ ਕਿਹਾ ਕਿ 2003 ਜਾਂ 2002 ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਲੈਕਟੋਰਲ ਰੋਲਸ ਜੁਲਾਈ ਅਗਸਤ ਦੇ ਵਿੱਚ ਰਿਵਾਈਜ਼ ਹੋਏ, ਲੇਕਿਨ ਜੁਲਾਈ ਅਗਸਤ ਔਰ ਜੂਨ ਜੁਲਾਈ ਦੇ ਵਿੱਚ ਫਰਕ ਹੈ ਨਾ। ਸੋ ਇਹ ਫਲੱਡਸ ਦੇ ਦੌਰਾਨ ਇਲੈਕਟੋਰਲ ਰੋਲਸ ਰਿਵਾਈਜ਼ ਨਹੀਂ ਹੋਣੇ ਚਾਹੀਦੇ ਸੀ। ਫਿਰ ਬਹੁਤ ਸਾਰੇ ਲੋਕ ਜਿਹੜੇ ਨਵੇਂ ਐਡ ਹੋਏ ਨੇ ਬਿਨਾਂ ਸਬੂਤ ਦੇ, ਕੀ ਉਹਨਾਂ ਨੇ ਆਧਾਰ ਕਾਰਡ ਜਾਂ ਹੋਰ ਕੋਈ ਆਪਣਾ ਉੱਥੋਂ ਦਾ ਰੈਜ਼ੀਡੈਂਸ ਸਬੂਤ ਦਿੱਤਾ? ਜੇ ਉਹ ਸਬੂਤ ਨਹੀਂ ਦਿੱਤਾ ਤੇ ਉਹਨਾਂ ਨੂੰ ਇਲੈਕਟੋਰਲ ਰੋਲਸ ਦੇ ਵਿੱਚ ਕਿਵੇਂ ਐਡ ਕੀਤਾ ਗਿਆ? ਕੀ ਇਹ ਸਹੀ ਆ? ਇਹਦੇ ਉੱਪਰ ਜਾਂਚ ਜੇ ਹੋਵੇਗੀ ਤਾਂ ਹੀ ਪਤਾ ਲੱਗੂਗਾ। ਕਈ ਫਾਰਮਸ ਜਿਹੜੇ ਨੇ ਉਹ ਬਿਨਾਂ ਡਾਕੂਮੈਂਟ ਦੇ ਫਿਲ ਹੋਏ ਹੋਏ ਨੇ, ਉਹ ਕਿਵੇਂ ਫਿਲ ਹੋਏ ਆ? BLO ਨੇ ਕਈਆਂ ਨੂੰ ਨਾਟ ਰਿਕਮੈਂਡਡ ਕਿਉਂ ਕਿਹਾ? ਜਿੱਥੇ ਇੱਥੇ BLO ਨੇ ਨਾਟ ਰਿਕਮੈਂਡਡ ਕਿਹਾ, ਉਹਦੀ ਵੀ ਘੋਖ ਹੋਣੀ ਚਾਹੀਦੀ ਕਿ ਕੀ ਵਾਕਈ ਉਹਨਾਂ ਦੀ ਨਾਟ ਜਿਹੜੀ ਰੈਕਮੈਂਡੇਸ਼ਨ ਹੈ ਉਹ ਸਹੀ ਸੀ। ਇੱਕ ਹੋਰ ਵੀ ਸਵਾਲ ਆ ਕਿ ਜੇ ਰਾਹੁਲ ਗਾਂਧੀ ਨੂੰ ਐਫੀਡੇਵਿਟ ਦੇਣ ਲਈ ਕਿਹਾ ਤੇ ਜਿਹੜੇ BJP ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ, ਜਦੋਂ ਅਨੁਰਾਗ ਠਾਕੁਰ ਨੇ ਪ੍ਰੈਸ ਕਾਨਫਰੰਸ ਕੀਤੀ, ਜਦੋਂ JP Nadda ਨੇ ਟਿੱਪਣੀਆਂ ਕੀਤੀਆਂ, ਉਹਨਾਂ ਨੂੰ ਐਫੀਡੇਵਿਟ ਦੇਣ ਲਈ ਕਿਉਂ ਨਹੀਂ ਕਿਹਾ? JP Nadda ਨੇ ਵੀ ਇਲੈਕਸ਼ਨ ਕਮਿਸ਼ਨ ਬਾਰੇ ਕੋਈ ਟਿੱਪਣੀਆਂ ਕੀਤੀਆਂ ਵਾ, ਕਾਂਗਰਸ ਬਾਰੇ ਕੋਈ ਟਿੱਪਣੀਆਂ ਕੀਤੀਆਂ ਵਾ। ਜਿਹੜੀਆਂ ਕਾਂਗਰਸ ਬਾਰੇ ਟਿੱਪਣੀਆਂ ਕੀਤੀਆਂ, ਉਹਨਾਂ ਤੇ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਐਫੀਡੇਵਿਟ ਦੇਣ ਲਈ ਕਿਉਂ ਨਹੀਂ ਕਿਹਾ? ਔਰ ਇਹ ਵੀ ਸਵਾਲ ਉੱਠ ਰਿਹਾ ਵਾ, ਜੋ ਯੋਗਿੰਦਰ ਯਾਦਵ ਨੇ ਸਵਾਲ ਚੁੱਕਿਆ ਵਾ, ਕਿ ਜਦੋਂ ਸਮਾਜਵਾਦੀ ਪਾਰਟੀ ਨੇ ਕੁਝ ਐਫੀਡੇਵਿਟ ਦਿੱਤੇ ਸਨ ਕਿ ਇਲੈਕਟੋਰਲ ਰੋਲ ਸਹੀ ਨਹੀਂ ਰਿਵਾਈਜ਼ ਹੋਏ, ਉਹਨਾਂ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ ਗਈ? ਐਫੀਡੇਵਿਟ ਮੰਗ ਰਹੇ ਨੇ ਨਾ ਐਸਪੀ ਨੇ, ਸਮਾਜਵਾਦੀ ਪਾਰਟੀ ਨੇ ਐਫੀਡੇਵਿਟ ਦਿੱਤੇ ਸੀ, ਫਿਰ ਇਨਕੁਆਇਰੀ ਕਿਉਂ ਨਹੀਂ ਹੋਈ? ਸੋ ਇਹ ਬਹੁਤ ਸਾਰੇ ਵਾਜਬ ਸਵਾਲ ਨੇ ਜਿਨ੍ਹਾਂ ਦਾ ਪ੍ਰੈਸ ਕਾਨਫਰੰਸ ਦੇ ਵਿੱਚ ਜਵਾਬ ਸਹੀ ਤਰੀਕੇ ਨਾਲ ਨਹੀਂ ਦਿੱਤਾ ਗਿਆ। ਇਸੇ ਕਰਕੇ ਇਸ ਇਲੈਕਸ਼ਨ ਕਮਿਸ਼ਨਰ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ, ਚੀਫ ਇਲੈਕਸ਼ਨ ਕਮਿਸ਼ਨਰ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ, ਉਹਦੇ ਉੱਪਰ ਸਵਾਲ ਉੱਠ ਰਹੇ ਨੇ। ਸੋ ਮੇਰਾ ਮੰਨਣਾ ਵਾ, ਔਰ ਮੇਰੇ ਖਿਆਲ ਤੁਸੀਂ ਕਾਫੀ ਇਹਦੇ ਵਿੱਚ ਸਹਿਮਤ ਵੀ ਹੋਵੋਗੇ, ਕਿ ਇਸ ਮਸਲੇ ਦੇ ਉੱਪਰ ਜਿਹੜੇ electoral rolls, draft electoral rolls ਬਣੇ ਨੇ, ਉਹਨਾਂ ਨੂੰ ਹੋਲਡ ਤੇ ਪਾ ਦੇਣਾ ਚਾਹੀਦਾ ਵਾ। ਇੱਕ ਇਨਕੁਆਇਰੀ ਕਮੇਟੀ ਗਠਨ ਕਰਨੀ ਚਾਹੀਦੀ ਹੈ, ਸੁਪਰੀਮ ਕੋਰਟ ਦੀ ਦੇਖ ਰੇਖ ਦੇ ਵਿੱਚ ਇਨਕੁਆਇਰੀ ਹੋਵੇ ਔਰ ਉਸ ਇਨਕੁਆਇਰੀ ਕਮੇਟੀ ਦੇ ਆਧਾਰ ਦੇ ਉੱਤੇ ਜੇ ਚੋਣਾਂ ਨੂੰ ਮਹੀਨਾ ਡੇਢ ਮਹੀਨਾ ਅੱਗੇ ਪਿੱਛੇ ਪਾਉਣਾ ਪਵੇ, ਉਹ ਵੀ ਪਾ ਦਿੱਤਾ ਜਾਵੇ, ਕਿਉਂਕਿ ਇਹ ਜੋ ਹੋ ਰਿਹਾ ਵਾ, ਇਹਦੀ ਸਹੀ ਘੋਖ ਜ਼ਰੂਰ ਹੋਣੀ ਚਾਹੀਦੀ ਹੈ। ਜੇ ਨਹੀਂ ਹੋਊਗੀ ਤੇ ਇਲੈਕਸ਼ਨ ਕਮਿਸ਼ਨ ਦੇ ਉੱਪਰ, ਇਲੈਕਸ਼ਨ ਕਮਿਸ਼ਨਰਸ ਦੇ ਉੱਪਰ, ਇਹ ਸਾਰੀ ਚੋਣ ਪ੍ਰਕਿਰਿਆ ਦੇ ਉੱਪਰ ਹਮੇਸ਼ਾ ਵੀ ਸਵਾਲ ਉੱਠਦੇ ਰਹਿਣਗੇ। ਇੱਕ ਮੇਰਾ ਹੋਰ ਵੀ ਮੰਨਣਾ ਵਾ ਕਿ ਜਿਹੜਾ ਇਲੈਕਸ਼ਨ ਕਮਿਸ਼ਨਰ ਆ ਜਾਂ ਇਲੈਕਸ਼ਨ ਕਮਿਸ਼ਨਰਸ ਨੇ, ਖਾਸ ਕਰਕੇ ਚੀਫ ਇਲੈਕਸ਼ਨ ਕਮਿਸ਼ਨਰ, ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਕਿ ਨਾ ਤੇ ਉਹ ਚੋਣ ਲੜਨਗੇ, ਨਾ ਉਹ ਰਾਸ਼ਟਰਪਤੀ ਦੀ ਚੋਣ, ਨਾ ਉਪ ਰਾਸ਼ਟਰਪਤੀ ਦੀ ਚੋਣ, ਨਾ ਉਹ ਰਾਜ ਸਭਾ ਦੇ ਮੈਂਬਰ ਬਣਨਗੇ, ਨਾ ਉਹ ਕੋਈ ਹੋਰ ਚੋਣ, ਲੋਕ ਸਭਾ ਦੀ ਚੋਣ ਲੜਨਗੇ। ਇਹ ਪਾਬੰਦੀ ਲੱਗਣੀ ਚਾਹੀਦੀ ਹੈ ਤਾਂ ਕਿ ਉਹ ਕਿਸੇ ਸਿਆਸੀ ਪਾਰਟੀ ਦਾ ਜਾਂ ਇਲੈਕਟੋਰਲ ਪ੍ਰੋਸੈਸ ਦਾ ਇਸ ਤੋਂ ਬਾਅਦ ਆਪਣੀ ਵੋਟ ਪਾਉਣ ਤੋਂ ਇਲਾਵਾ ਹਿੱਸਾ ਨਾ ਹੋਣ। ਇਸ ਤੋਂ ਇਲਾਵਾ ਇੱਕ ਹੋਰ ਵੀ ਪਾਬੰਦੀ ਲੱਗਣੀ ਚਾਹੀਦੀ ਹੈ ਕਿ ਜਿਹੜਾ ਵੀ ਚੀਫ ਇਲੈਕਸ਼ਨ ਕਮਿਸ਼ਨਰ ਰਿਟਾਇਰ ਹੁੰਦਾ ਵਾ ਜਾਂ ਜਿਹੜਾ ਵੀ ਇਲੈਕਸ਼ਨ ਕਮਿਸ਼ਨਰ ਰਿਟਾਇਰ ਹੁੰਦਾ ਵਾ, ਉਹਨਾਂ ਨੂੰ ਸਹੂਲਤਾਂ ਦੇ ਦਿਓ ਹੋਰ, ਲੇਕਿਨ ਉਹ ਕੋਈ ਸਿਆਸੀ ਪਾਰਟੀ ਜੁਆਇਨ ਨਹੀਂ ਕਰਨਗੇ, ਬਤੌਰ ਇੰਡੀਪੈਂਡੈਂਟ ਵੀ ਚੋਣਾਂ ਉਹ ਨਹੀਂ ਲੜਨਗੇ, ਕੋਈ ਵੀ ਚੋਣ ਨਹੀਂ ਲੜਨਗੇ। ਇਹ ਮੈਂ ਇਸ ਕਰਕੇ ਕਹਿ ਰਿਹਾ ਹਾਂ ਕਿ ਬਹੁਤ ਸਾਰੇ ਪਹਿਲੋਂ ਵੀ ਇਲੈਕਸ਼ਨ ਕਮਿਸ਼ਨਰਸ ਨੇ, ਕਾਂਗਰਸ ਵੇਲੇ ਦੇ ਇਲੈਕਸ਼ਨ ਕਮਿਸ਼ਨਰ ਜਿਹੜੇ ਸਨ, ਉਹਨਾਂ ਤੇ ਵੀ ਬਹੁਤ ਗੰਭੀਰ ਆਰੋਪ ਲੱਗੇ ਸੀ। ਇਹ ਕਹਿਣਾ ਕਿ ਸਿਰਫ ਬੀਜੇਪੀ ਦੇ ਨਾਲ ਇਲੈਕਸ਼ਨ ਕਮਿਸ਼ਨਰ ਦੀ ਮਿਲੀ ਭੁਗਤ ਆ, ਇਹ ਸਹੀ ਨਹੀਂ ਹੋਵੇਗਾ, ਕਿਉਂਕਿ ਕਾਂਗਰਸ ਵੇਲੇ ਇਲੈਕਸ਼ਨ ਕਮਿਸ਼ਨਰਸ ਦੀ ਮਿਲੀ ਭੁਗਤ ਸਾਹਮਣੇ ਸਾਫ਼ ਨਜ਼ਰ ਆਉਂਦੀ ਰਹੀ ਹੈ। ਤੁਹਾਨੂੰ ਯਾਦ ਹੋਊਗਾ, 1991 ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣੀਆਂ ਸੀ, ਵਿਧਾਨ ਸਭਾ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ, ਅਨਾਉਂਸ ਹੋ ਗਈਆਂ ਚੋਣਾਂ। ਉਸ ਤੋਂ ਪਹਿਲਾਂ ਲੋਕ ਸਭਾ ਦੀ ਚੋਣਾਂ ਹੋ ਕੇ ਹਟੀਆਂ ਸੀ, ਜਿਹਦੇ ਸਿਮਰਨਜੀਤ ਸਿੰਘ ਮਾਨ ਤਰਨਤਾਰਨ ਤੋਂ ਜਿੱਤੇ ਸਨ, ਉਹਨਾਂ ਦੇ ਬਹੁਤ ਸਾਰੇ ਸਾਥੀ ਲੋਕ ਸਭਾ ਦੀਆਂ ਚੋਣਾਂ ਜਿੱਤ ਗਏ ਸਨ। ਉਹਨਾਂ ਚੋਣਾਂ ਤੋਂ ਬਾਅਦ ਅਗਲੇ ਸਾਲ 2021 ਦੇ ਵਿੱਚ, 1991 ਦੇ ਵਿੱਚ ਲੋਕ ਵਿਧਾਨ ਸਭਾ ਚੋਣਾਂ ਪੰਜਾਬ ਦੇ ਵਿੱਚ ਅਨਾਉਂਸ ਹੋ ਗਈਆਂ। ਬੜਾ ਲੰਬੇ ਸਮੇਂ ਤੋਂ 1987 ਤੋਂ ਉੱਥੇ ਰਾਸ਼ਟਰਪਤੀ ਰਾਜ ਲੱਗਾ ਹੋਇਆ ਸੀ। ਰਾਸ਼ਟਰਪਤੀ ਰਾਜ ਦੀ ਮਿਆਦ ਨੂੰ ਵਧਾਉਣ ਵਾਸਤੇ 4-5 ਵਾਰੀ ਕਾਨੂੰਨ ਬਦਲਿਆ ਗਿਆ, ਕਿਉਂਕਿ ਸਾਲ-ਸਾਲ ਦੀ ਮਿਆਦ ਹੁੰਦੀ ਹੈ। ਔਰ ਫਾਈਨਲੀ 1991 ਦੇ ਵਿੱਚ ਚੋਣ ਪ੍ਰਚਾਰ ਵੀ ਹੋ ਗਿਆ, ਠੀਕ 36 ਘੰਟੇ ਪਹਿਲਾਂ। ਮੈਂ ਜੋ ਕਹਿਣਾ, ਚੋਣ ਪ੍ਰਚਾਰ ਵੀ ਹੋ ਗਿਆ, ਉਦੋਂ ਖਾੜਕੂਵਾਦ ਦਾ ਦੌਰ ਸੀ, 20-25 ਉਮੀਦਵਾਰਾਂ ਨੂੰ ਖਾੜਕੂਆਂ ਨੇ ਮਾਰ ਵੀ ਦਿੱਤਾ। ਬਾਦਲ ਸਾਹਿਬ ਨੇ ਉਦੋਂ ਬੜੀ ਟਿੱਪਣੀ, ਇੰਟਰਸਟਿੰਗ ਟਿੱਪਣੀ ਕੀਤੀ ਸੀ ਵੀ ਹੁਣ ਤੇ ਜਿਹੜੀਆਂ ਮੌਤਾਂ ਵੀ ਹੋਣੀਆਂ ਸੀ ਉਹ ਵੀ ਹੋ ਗਈਆਂ। ਠੀਕ 36 ਘੰਟੇ ਪਹਿਲਾਂ TN session ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਸਨ, ਉਹਨਾਂ ਨੇ ਪੰਜਾਬ ਦੀ ਚੋਣ ਜਿਹੜੀ ਆ ਪੋਸਟਪੋਨ ਕਰ ਦਿੱਤੀ। ਉਹਦਾ ਕੀ ਬੁਨਿਆਦ ਸੀ, ਕੀ ਆਧਾਰ ਸੀ ਉਹਦਾ? ਔਰ ਫਿਰ 6 ਮਹੀਨੇ ਬਾਅਦ, ਸਾਲ ਬਾਅਦ 1992 ਦੇ ਵਿੱਚ ਚੋਣ ਕਰਵਾਤੀ। ਕੀ ਇਹ ਚੋਣ ਇਸ ਕਰਕੇ ਪੋਸਟਪੋਨ ਕੀਤੀ ਗਈ ਸੀ ਕਿ 1991 ਦੀ ਚੋਣ ਕਾਂਗਰਸ ਨਹੀਂ ਲੜ ਰਹੀ ਸੀ, ਉਹਨਾਂ ਨੇ ਬਾਈਕਾਟ ਕੀਤਾ ਸੀ, ਔਰ 92 ਦੀ ਚੋਣ ਹੋਣ ਦਿੱਤੀ ਗਈ ਕਿਉਂਕਿ ਉਹਦੇ 'ਚ ਕਾਂਗਰਸ ਚੋਣ ਲੜ ਰਹੀ ਸੀ ਤੇ ਅਕਾਲੀ ਦਲ ਬਾਈਕਾਟ ਕਰ ਰਿਹਾ ਸੀ? ਪਹਿਲੀ ਚੋਣ ਦੇ ਵਿੱਚ ਘੱਟੋ ਘੱਟ 2 ਮਹੀਨੇ ਦਾ ਚੋਣ ਪ੍ਰਚਾਰ ਦਾ ਟਾਈਮ ਦਿੱਤਾ ਗਿਆ, ਦੂਜੀ ਚੋਣ ਦੇ ਵਿੱਚ ਸਿਰਫ 15-20 ਦਿਨ ਦਾ ਟਾਈਮ ਦਿੱਤਾ ਗਿਆ। ਇਹ ਕਿਉਂ? ਔਰ ਬਾਅਦ ਦੇ ਵਿੱਚ ਬਿੱਲੀ ਥੈਲੇ ਚੋਂ ਬਾਹਰ ਆ ਗਈ। ਉਹੀ TN session ਜਿਹੜਾ ਵਾ, ਉਹਨੇ ਪਹਿਲਾਂ ਰਾਸ਼ਟਰਪਤੀ ਦੀ ਚੋਣ 1997 ਚ ਲੜੀ ਰਿਟਾਇਰਮੈਂਟ ਤੋਂ ਬਾਅਦ, ਔਰ ਫਿਰ ਬਾਅਦ ਚ 1999 ਦੇ ਵਿੱਚ ਗਾਂਧੀ ਨਗਰ ਤੋਂ ਕਾਂਗਰਸ ਦੀ ਟਿਕਟ ਤੇ ਉਹਨਾਂ ਨੇ LK Advani Bhajpa ਦੇ ਖਿਲਾਫ, ਉਹਨਾਂ ਨੇ ਭਾਜਪਾ ਦੇ ਲੀਡਰ ਦੇ ਖਿਲਾਫ ਚੋਣ ਲੜੀ, ਹਾਰ ਗਏ। 2-2.5 ਲੱਖ ਵੋਟਾਂ ਉਹਨਾਂ ਨੂੰ ਮਿਲੀਆਂ, ਲੇਕਿਨ LK Advani ਨੂੰ ਉਦੋਂ 4-4.5 ਲੱਖ ਵੋਟਾਂ ਮਿਲੀਆਂ ਸਨ। ਇਲੈਕਸ਼ਨ ਕਮਿਸ਼ਨਰ ਬਾਅਦ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰਦੇ ਆ, ਕਾਂਗਰਸ ਵੱਲੋਂ ਚੋਣ ਲੜਦੇ ਆ। ਸੋ ਇਹ ਜੋ ਹੁਣ ਹੋ ਰਿਹਾ ਵਾ, ਇਹ ਪਹਿਲਾਂ ਵੀ ਹੁੰਦਾ ਰਿਹਾ, ਕਾਂਗਰਸ ਵੀ ਇਹੋ ਹੀ ਕੁਝ ਕਰਦੀ ਰਹੀ ਆ। ਮੇਰਾ ਇਹ ਕਹਿਣ ਦਾ ਮਤਲਬ ਹੈ, ਸੋ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ ਆ ਕਿ ਕੋਈ ਵੀ ਇਲੈਕਸ਼ਨ ਕਮਿਸ਼ਨਰ ਜਿਹੜਾ ਵਾ ਉਹ ਚੋਣਾਂ ਨਹੀਂ ਲੜੂਗਾ ਜਾਂ ਨਾ ਹੀ ਕੋਈ ਹੋਰ ਅਹੁਦਾ ਐਕਸੈਪਟ ਕਰੂਗਾ। ਇਸ ਤੋਂ ਬਾਅਦ ਫਿਰ ਇੱਕ ਹੋਰ ਵੀ ਉਦਾਹਰਣ ਹੈ ਮਨੋਹਰ ਸਿੰਘ ਗਿੱਲ ਦਾ। ਪੰਜਾਬ ਦੇ IAS ਅਫਸਰ ਸਨ ਮਨੋਹਰ ਸਿੰਘ ਗਿੱਲ ਨੇ, ਉਹ ਚੀਫ ਇਲੈਕਸ਼ਨ ਕਮਿਸ਼ਨਰ ਰਹੇ ਨੇ 1996 ਤੋਂ ਲੈ ਕੇ 2001 ਤੱਕ। ਕਾਫੀ ਲੋਕੀ ਉਹਨਾਂ ਬਾਰੇ ਜਾਣਦੇ ਹੋਣਗੇ, ਬੜੇ ਚੰਗੇ ਅਫਸਰ ਸਨ। ਮੈਨੂੰ ਮੰਨਣਾ ਪਊਗਾ ਕਿ ਇਹ ਬਤੌਰ IAS ਅਫਸਰ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਅੱਛੇ ਐਕਸਪੈਰੀਮੈਂਟ ਕੀਤੇ, ਜਿਵੇਂ ਕਿ ਆਪਣੀ ਮੰਡੀ ਸਕੀਮ ਆਪਣੀ ਉਹਨਾਂ ਨੇ ਲਾਉਣੀ ਸ਼ੁਰੂ ਕੀਤੀ, ਜਿਹਦੇ ਵਿੱਚ ਕਿਸਾਨ ਆਪ ਆਪਣੀ ਜਿੰਸ ਲਿਆ ਕੇ, ਸਬਜ਼ੀਆਂ ਫਰੂਟ ਲਿਆ ਕੇ ਬਾਜ਼ਾਰਾਂ ਦੇ ਵਿੱਚ ਵੇਚ ਸਕਦੇ ਸਨ। ਮਿਡਲਮੈਨ ਰਿਮੂਵ ਕਰਤਾ ਉਹਨਾਂ ਨੇ। ਲੇਕਿਨ ਬਾਅਦ ਦੇ ਵਿੱਚ ਜਦੋਂ ਇਲੈਕਸ਼ਨ ਕਮਿਸ਼ਨਰ ਬਣ ਗਏ, ਉਦੋਂ ਵੀ ਉਹਨਾਂ ਦੀ ਭੂਮਿਕਾ ਤੇ ਸਵਾਲ ਉੱਠਦੇ ਰਹੇ। ਫਿਰ ਜਦੋਂ ਰਿਟਾਇਰ ਹੋ ਗਏ 2001 ਦੇ ਵਿੱਚ, 2004 ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ। ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਔਰ ਫਿਰ ਮੰਤਰੀ ਵੀ ਬਣਾਇਆ ਗਿਆ, ਖੇਡ ਮੰਤਰੀ ਬਣਾਇਆ ਗਿਆ।
ਇੱਕ ਇਲੈਕਸ਼ਨ ਕਮਿਸ਼ਨਰ ਦਾ ਕੋਈ ਸਿਆਸੀ ਪਾਰਟੀ ਜੁਆਇਨ ਕਰਨਾ, ਜਿਵੇਂ TN session ਨੇ ਪਹਿਲਾਂ ਕਾਂਗਰਸ ਜੁਆਇਨ ਕੀਤੀ, ਫਿਰ MS Gill ਨੇ ਕਾਂਗਰਸ ਜੁਆਇਨ ਕੀਤੀ, ਫਿਰ ਉਹ ਰਾਜ ਸਭਾ ਦਾ ਮੈਂਬਰ ਬਣੇ MS Gill, ਫਿਰ ਮੰਤਰੀ ਬਣੇ, ਕੀ ਇਹ ਸਹੀ ਹੈ? ਸੋ ਕਹਿਣ ਦਾ ਭਾਵ ਇਹ ਆ ਕਿ ਇਲੈਕਸ਼ਨ ਕਮਿਸ਼ਨਰ ਜਿਹੜੇ ਨੇ, ਉਹਨਾਂ ਨੂੰ ਚੋਣ ਪ੍ਰਕਿਰਿਆ 'ਚ ਹਿੱਸਾ ਨਹੀਂ ਲੈਣਾ ਚਾਹੀਦਾ, ਰਿਟਾਇਰਮੈਂਟ ਤੋਂ ਬਾਅਦ ਕੋਈ ਅਹੁਦਾ ਐਕਸੈਪਟ ਨਹੀਂ ਕਰਨਾ ਚਾਹੀਦਾ। ਕਿਉਂਕਿ ਸਾਡੇ ਇਲੈਕਸ਼ਨ ਕਮਿਸ਼ਨਰਸ ਜਿਹੜੇ ਨੇ ਅਹੁਦੇ ਐਕਸੈਪਟ ਕਰਦੇ ਰਹੇ ਨੇ, ਇਹਦਾ ਮਤਲਬ ਆ ਕਿ ਉਹ ਸਿਆਸਤ ਤੋਂ ਬਾਹਰ ਨਹੀਂ, ਉਹਨਾਂ ਦੀ ਸਿਆਸੀ ਪ੍ਰੈਫਰੈਂਸ ਹੈ ਔਰ ਇਹੋ ਹੀ ਕੁਝ ਹੁਣ ਹੋ ਰਿਹਾ ਵਾ। ਸੋ ਮੇਰਾ ਅਖੀਰ ਦੇ ਵਿੱਚ ਮੈਂ ਇਹੋ ਕਹੂੰਗਾ ਕਿ ਜਿਹੜੀ ਨਿਯੁਕਤੀ ਦਾ ਸਿਸਟਮ ਆ, ਉਹਨੂੰ ਬਦਲਣ ਦੀ ਲੋੜ ਆ ਔਰ ਸਿਰਫ ਇਹੋ ਹੀ ਨਹੀਂ, ਇਲੈਕਸ਼ਨ ਕਮਿਸ਼ਨਰਸ ਦੇ ਉੱਪਰ ਉਹਨਾਂ ਦੀ ਨਿਯੁਕਤੀ ਤੇ ਹਟਾਉਣ ਦਾ ਸਿਸਟਮ ਬਦਲਣਾ ਚਾਹੀਦਾ ਵਾ ਔਰ ਸਿਰਫ ਇਹੋ ਹੀ ਨਹੀਂ, ਉਹਨਾਂ ਤੇ ਪਾਬੰਦੀਆਂ ਵੀ ਲੱਗਣੀਆਂ ਚਾਹੀਦੀਆਂ ਕਿ ਰਿਟਾਇਰਮੈਂਟ ਤੋਂ ਬਾਅਦ ਉਹ ਕੋਈ ਅਹੁਦਾ ਐਕਸੈਪਟ ਨਹੀਂ ਕਰਨਗੇ ਔਰ ਨਾ ਹੀ ਕੋਈ ਚੋਣ ਲੜਨਗੇ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਜੇ ਇਲੈਕਸ਼ਨ ਕਮਿਸ਼ਨ ਦੇ ਉੱਪਰ ਸਵਾਲ ਉੱਠਦੇ ਰਹੇ, ਜੇ ਉਹਨਾਂ ਦੀ ਕ੍ਰੈਡੀਬਿਲਿਟੀ ਤੇ ਸਵਾਲ ਉੱਠਦੇ ਰਹੇ, ਤੇ ਸਾਡਾ ਸਾਰਾ ਸਿਸਟਮ ਜਿਹੜਾ ਲੋਕਤੰਤਰ ਆ, ਉਹ ਖਤਰੇ 'ਚ ਪੈ ਸਕਦਾ ਵਾ।